ਕੋਈ ਭਾਈ Amritpal singh ਦੇ ਨਾਲ ਟੇਬਲ ਟਾਕ ਕਰ ਜਾਵੇ ਤੇ ਅਸੀਂ ਇਹ ਗੱਲ ਸਟੇਜਾਂ ਤੋਂ ਕਹਿਣੀ ਛੱਡ ਦੇਵਾਂਗੇ। ਕੋਈ ਭਾਈ Amritpal singh ਦੇ ਸਾਹਮਣੇ ਬੈਠ ਜਾਵੇ, ਵੈਲ ਐਜੂਕੇਟਡ, ਹਰ ਇੱਕ ਭਾਸ਼ਾ ਦਾ ਗਿਆਨ ਰੱਖਣ ਵਾਲਾ, ਹਰ ਇੱਕ ਜਨਰਲ ਨੌਲੇਜ ਦਾ ਕੋਈ ਕੁਐਸਚਨ ਉਸ ਨੂੰ ਪੁੱਟ ਕੀਤਾ ਜਾਵੇ, ਉਹ ਮਰਦ ਨੇ ਬਾਖੂਬੀ ਵੱਡੇ ਵੱਡੇ ਪੱਤਰਕਾਰਾਂ ਦੇ ਮੂੰਹ ਬੰਦ ਕਰਕੇ ਰੱਖ ਦਿੱਤੇ।
ਖੜ ਜਾ, ਖੜ ਜਾ, ਵੱਡੇ ਪੱਤਰਕਾਰਾਂ ਦੇ ਮੂੰਹ ਬੰਦ ਕਰਕੇ ਰੱਖ ਦਿੱਤੇ। ਭਾਈ Amritpal ਨਾਲ ਵੈਲ ਐਜੂਕੇਟਡ ਆ ਕੇ ਜਿਹੜਾ ਹੈਗਾ ਵੀ ਉਹ ਟੇਬਲ ਟਾਕ ਕਰ ਲਵੇ। ਠੀਕ ਹੈ, ਤੁਸੀਂ ਤਾਂ ਹਕਾਰ ਹੀ ਗਏ ਯਾਰ। ਤੁਸੀਂ ਤਾਂ ਕਹਿੰਦੇ ਵੀ ਹਾਂ ਵੀ ਬਸ ਵੀ ਉਹ ਉਹਦੇ ਛੱਜ ਬੰਨਿਆ ਤੁਸੀਂ, ਬਸ ਵੀ ਬੱਲੇ ਜੀ ਬੱਲੇ ਉਹੀ ਹੀ ਆ। ਮੈਂ ਤੁਹਾਡਾ Challange ਐਕਸੈਪਟ ਕਰਦਾ, ਜਦੋਂ ਵੀ ਬਾਹਰ ਆਇਆ ਨਾ ਤੇ ਮੈਨੂੰ ਯਾਦ ਕਰ ਲਿਓ, ਠੀਕ ਹੈ, ਮੈਂ ਉਹਨਾਂ ਟੇਬਲ ਟਾਕ ਕਰਨ ਦੇ ਲਈ ਤਿਆਰ ਹਾਂ। ਕੋਈ ਵੈਲ ਐਜੂਕੇਟਿਡ ਨਹੀਂ, 10 ਕੀ ਉਹ ਪੜ੍ਹਿਆ ਵਾ, 10ਵੀਂ ਚੋਂ ਮੇਰੀ ਕੰਪਾਰਟਮੈਂਟ ਆ, ਠੀਕ ਆ, ਗਾਂਹ ਮੈਂ ਪੜ੍ਹਿਆ ਨਹੀਂ। ਉਹ ਚਲੋ ਹਾਂ ਇਹ ਕਹਿ ਸਕਦੇ ਆ ਵੀ ਉਹ ਇੰਗਲਿਸ਼ ਸਕੂਲ ਦੇ ਵਿੱਚ ਪੜ੍ਹਿਆ ਹੋਊਗਾ, ਮੈਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਿਆ। ਮੇਰੇ ਸਵਾਲਾਂ ਦਾ ਜਵਾਬ ਦੇ ਕੇ ਦਿਖਾ ਦੇਵੇ ਉਹ। ਉਹ ਜਿਹੜੇ ਪੱਤਰਕਾਰ ਆਏ, ਜਿਹੜੇ ਉਹਨਾਂ ਨੇ ਸਵਾਲ ਕੀਤੇ, ਉਹ ਵੀ ਸਾਨੂੰ ਪਤਾ ਹੀ ਆ ਕਿੱਡੇ ਕੁ ਸਵਾਲ ਕੀਤੇ ਉਹਨਾਂ ਨੇ। ਮੇਰੇ ਨਾਲ ਕਰੇ ਡਿਬੇਟ Amritpal ਨੂੰ ਆ ਲੈਣ ਦਿਓ ਬਾਹਰ, ਮੈਂ ਕਰਦਾ ਤੁਹਾਡਾ Challange ਐਕਸੈਪਟ। ਪਰ ਡਿਬੇਟ ਹੋਊਗੀ ਸਟੂਡੀਓ ਦੇ ਵਿੱਚ, ਠੀਕ ਆ, ਤੇ ਸਵਾਲ Amritpal ਨੂੰ ਮੈਂ ਕਰੂੰਗਾ। ਤੇ ਫੇਰ ਤੁਸੀਂ ਕਹਿਣ ਲੱਗ ਜਾਂਦੇ ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ। ਤੁਸੀਂ ਸੂਤ ਹੀ ਮੰਨ ਲਓ ਉਹ ਬੰਦੇ ਕੋਲ ਆਉਂਦੇ ਆ ਜਿਹੜਾ ਬੰਦਾ ਵਿਵੇਕੀ ਹੋਵੇ, ਜਿਹਦੀ ਬੁੱਧੀ ਉੱਚੀ ਹੋਵੇ, ਜਿਹੜਾ ਬੰਦਾ ਤੁਹਾਨੂੰ ਸਵਾਲ ਕਰੇ ਤੇ ਤੁਹਾਡੀਆਂ ਚੀਕਾਂ ਕਢਾਵੇ। ਉਹ ਜਿਹੜੇ ਬੰਦੇ ਝੁੱਡੂ ਆ, ਹੁਣ ਪੱਤਰਕਾਰਾਂ ਬਾਰੇ ਮੈਂ ਜ਼ਿਆਦਾ ਬੋਲਣਾ ਨਹੀਂ ਚਾਹੁੰਦਾ, ਉਹ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਉਹਨਾਂ ਨੂੰ ਗਿਆਨ ਆਪ ਸੋਝੀ ਨਹੀਂ ਹੈਗੀ ਤੇ ਉਹ Amritpal ਨੂੰ ਸਵਾਲ ਕਰਨ ਡਿਆ। ਮੈਂ ਕਰੂੰਗਾ ਸਵਾਲ Amritpal ਨੂੰ ਜਦੋਂ ਬਾਹਰ ਆਇਆ, ਠੀਕ ਹੈ, ਤੁਹਾਡਾ Challange ਐਕਸੈਪਟ ਕਰਦਾ ਗੁਰਜਿੰਦਰ ਸਿੰਘ, ਠੀਕ ਹੈ। ਮੈਨੂੰ ਦਿਓ ਮੌਕਾ ਜਰਾ ਕਿ ਟੇਬਲ ਟਾਕ ਕਰਨ ਦਾ। ਉਹਨਾਂ ਵੀ ਭਾਈ ਸਾਹਿਬ ਜੀ, ਭਾਈ Amritpal ਜੀ, ਜਿਹੜਾ ਵੀ ਆ ਜੁੱਤੀਆਂ ਹੀ ਚੱਟੀ ਜਾਂਦਾ Amritpal ਦੀਆਂ। ਖਾਸ ਕਰਕੇ ਢਾਡੀਆਂ ਨੇ ਤਾਂ ਬਾਹਲਾ ਹੀ ਬੇੜਾ ਗਰਕ ਕੀਤਾ, ਇੰਨੇ ਗਰਕ ਗਏ ਤੁਸੀਂ। ਇਤਿਹਾਸ ਦੀ ਤੁਸੀਂ ਉੱਥੇ ਗੱਲ ਕਰਨੀ ਆ, ਕੋਈ ਗੁਰੂ ਸਾਹਿਬ ਦੀ ਗੱਲ ਕਰਨੀ ਆ, ਸਾਰੀਆਂ ਸਟੇਜਾਂ ਤੇ ਭਾਈ Amritpal ਦੀਆਂ ਹੀ ਜੁੱਤੀਆਂ ਚੱਟੀ ਜਾਂਦੇ। ਇੰਨੇ ਬੇਗੈਰਤ ਹੋ ਗਏ ਤੁਸੀਂ। ਜਦੋਂ ਬਾਹਰ ਆਇਆ, ਠੀਕ ਹੈ, ਯਾਦ ਕਰ ਲਿਓ ਮੇਰਾ ਪੇਜ, ਠੀਕ ਹੈ, ਸਕਰੀਨਸ਼ਾਟ ਲੈ ਕੇ ਰੱਖ ਲਿਓ ਵੀ ਹਾਂ ਮੈਂ ਕਰਨ ਨੂੰ ਤਿਆਰ ਆ ਉਹਦੇ ਨਾਲ ਟੇਬਲ ਟਾਕ। ਕਿੱਡਾ ਕੁ ਵੱਡਾ ਕਿਤੇ ਹੈਗਾ ਅਨਪੜ੍ਹ ਬੰਦਾ ਉਹ। ਜਬਲੀਆਂ ਉਹਨੇ ਮਾਰੀਆਂ ਉਹਦੇ, ਤੁਸੀਂ ਵਾਹ ਜੀ ਵਾਹ ਭਾਈ ਸਾਹਿਬ, ਜਿੰਨਾ ਲੁੱਚਾ ਲੰਡਾ ਬੰਦਾ ਜੋ ਚੋਰ ਠੱਗ ਗੋਲੀਆਂ ਖਾਣ ਵਾਲਾ ਸਾਰਾ ਤੁਸੀਂ ਭਰਤੀ ਕੀਤਾ ਉਹਦੇ ਨਾਲ। ਕਿਹੜਾ ਸਿਆਣਾ ਬੰਦਾ ਹੈਗਾ ਜਿਹੜਾ Amritpal ਦੇ ਨਾਲ, ਜਿਹੜਾ ਸੂਝਵਾਨ ਹੋਵੇ, ਅਕਲਮੰਦ ਹੋਵੇ, ਕੋਈ ਇਹਨਾਂ ਨੂੰ ਅਕਲ ਦੇਣ ਵਾਲਾ ਹੋਵੇ, ਨਾ ਇਹ ਅਕਲ ਲੈਣ ਵਾਲੀ ਜਨਸਾਂ ਹੀ ਹੈਗੀਆਂ ਇਹ।
ਮੈਂ ਠੀਕ ਆ, ਕੋਈ ਗੱਲ ਨਹੀਂ, ਜਦੋਂ ਉਹ ਬਾਹਰ ਆਊਗਾ, ਠੀਕ ਆ, ਉਦੋਂ ਮੈਂ ਫੇਰ, ਠੀਕ ਆ, ਤੁਹਾਨੂੰ ਇੱਕ ਵਾਰੀ ਯਾਦ ਕਰਾ ਦੂੰਗਾ ਤੇ ਮੇਰੇ ਨਾਲ ਕਰਾਓ ਟੇਬਲ ਟਾਕ। ਅਸੀਂ ਸਵਾਲ ਕਰਾਂਗੇ Amritpal ਨੂੰ, ਸਾਡੀਆਂ ਗੱਲਾਂ ਦੇ ਜਵਾਬ ਦੇਵੇ। ਇਹਦੇ ਵਿੱਚ ਇਹ ਵੀ ਨਹੀਂ, ਤੁਸੀਂ ਤਾਂ Challange ਕਰਦੇ ਆ ਨਾ, ਅਸੀਂ ਤਾਂ Challange ਵੀ ਨਹੀਂ ਕਰਦੇ ਹੈ। ਹਾਰ ਵੀ ਜਾਵਾਂਗੇ, ਕੋਈ ਗੱਲ ਨਹੀਂ। ਤੇ ਜੇ ਉਹ ਹਾਰ ਗਿਆ ਨਾ, ਤੇ ਮੁੜ ਕੇ ਦੇਖੋ ਫੇਰ ਕਿਹੜੇ ਭਾਅ ਪੈਂਦੀ ਹੈ। ਆ ਜਾਵੇ ਕੱਲਾ, ਮੇਰੇ ਨਾਲ ਬਹਿ ਜਾਵੇ, ਕਰ ਲਵੇ ਟੇਬਲ ਟਾਕ। ਕਰਨੀ ਗੁਰਮਤ ਤੇ ਆ, ਗੁਰਮਤ ਤੇ, ਮਰਿਆਦਾ ਤੇ, ਗੁਰਸਿੱਖੀ ਜੀਵਨ ਤੇ, ਉਹਦੇ ਤੇ ਕਰਨੀ ਆ। ਖਾਲਿਸਤਾਨ ਤੇ ਬਾਅਦ ਚ ਜਾਵਾਂਗੇ, ਪਹਿਲਾਂ ਆਪਣੇ ਆਪ ਤੇ ਕਰਨੀ ਆ।